ਅੱਜ ਇੱਕ ਵਾਰ ਫਿਰ ਪਠਾਨਕੋਟ ਦੇ ਬਲਾਕ ਬਮਿਆਲ ਦੇ ਨਜ਼ਦੀਕੀ ਪਿੰਡ ਬਾੜਮਾ ਵਿਖੇ ਬੀਤੀ ਰਾਤ ਗਿਆਰਾਂ ਵਜੇ ਦੇ ਕਰੀਬ ਕੁਝ ਤਿੰਨ ਯੁਵਕਾਂ ਦੇ ਵੱਲੋਂ ਡਰੋਨ ਐਕਟੀਵਿਟੀ ਦੇਖਣ ਦਾ ਦਾਅਵਾ ਕੀਤਾ ਗਿਆ, ਜਿਸ ਦੇ ਚਲਦੇ ਵਿਅਕਤੀਆਂ ਦੇ ਵੱਲੋਂ ਤੁਰੰਤ ਇੱਕ ਸੌ ਬਾਰਾਂ ਨੰਬਰ ਤੇ ਪੰਜਾਬ ਪੁਲਿਸ ਨੂੰ ਕਾਲ ਕਰਕੇ ਜਾਣਕਾਰੀ ਦਿੱਤੀ ਗਈ। ਦੱਸ ਦਈਏ ਕਿ ਇਸ ਤੋਂ ਬਾਅਦ ਪੰਜਾਬ ਪੁਲਿਸ ਵੱਲੋਂ ਆਪਣੀ ਪੀਸੀਆਰ ਦੀ ਟੀਮ ਸਹਿਤ ਮੌਕੇ ਤੇ ਪਹੁੰਚ ਕੇ ਜਾਂਚ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰੰਤੂ ਉਦੋਂ ਤੱਕ ਯੁਵਕਾਂ ਦਾ ਦਾਅਵਾ ਹੈ ਕਿ ਉਹ ਡਰੋਨ ਜਾ ਚੁੱਕਿਆ ਸੀ। ਦਰਅਸਲ ਇਹ ਪਿੰਡ ਬਾੜਮਾ ਭਾਰਤ ਪਾਕ ਸਰਹੱਦ ਤੋਂ ਲਗਭਗ ਡੇਢ ਕਿਲੋਮੀਟਰ ਦੀ ਦੂਰੀ ਤੇ ਹੈ। ਦੱਸ ਦਈਏ ਕਿ ਪੰਦਰਾਂ ਦਿਨ ਪਹਿਲਾਂ ਇਸ ਪਿੰਡ ਦੇ ਬਿਲਕੁਲ ਨਾਲ ਲੱਗਦੇ ਪਿੰਡ ਭਗਵਾਲ ਵਿਖੇ ਵੀ ਠੀਕ ਗਿਆਰਾਂ ਵਜੇ ਦੋ ਯੁਵਕਾਂ ਦੇ ਵੱਲੋਂ ਇੱਕ ਡਰੋਨ ਸਾਫ਼ ਤੌਰ ਤੇ ਦੇਖਿਆ ਗਿਆ ਸੀ। ਉਹਨਾਂ ਯੁਵਕਾਂ ਦੇ ਵੱਲੋਂ ਉਸ ਡਰੋਨ ਦੀ ਆਵਾਜ਼ ਸੁਣਨ ਦਾ ਵੀ ਦਾਅਵਾ ਕੀਤਾ ਗਿਆ, ਜਿਸ ਦੇ ਚਲਦੇ ਲਗਾਤਾਰ ਸਰਹੱਦੀ ਖੇਤਰ ਦੇ ਵਿੱਚ ਡਰੋਨ ਦਾ ਦਿਖਣਾ ਕਿਤੇ ਨਾ ਕਿਤੇ ਪਾਕਿਸਤਾਨ ਦੀ ਨਾਪਾਕ ਹਰਕਤ ਨੂੰ ਦਰਸਾ ਰਿਹਾ ਹੈ। ਪ੍ਰਾਪਤ ਸੂਤਰਾਂ ਦੇ ਅਨੁਸਾਰ ਪੰਜਾਬ ਪੁਲਿਸ ਇਸ ਡਰੋਨ ਐਕਟੀਵਿਟੀ ਨੂੰ ਗੰਭੀਰਤਾ ਦੇ ਨਾਲ ਲੈ ਰਹੀ ਹੈ ਅਤੇ ਪਾਕਿਸਤਾਨ ਵੱਲੋਂ ਕਿਤੇ ਨਾ ਕਿਤੇ ਡਰੋਨ ਦੇ ਰਾਹੀਂ ਨਸ਼ਾ ਤਸਕਰੀ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਦੇ ਚਲਦੇ ਪੰਜਾਬ ਪੁਲਿਸ ਆਪਣੀਆਂ ਸੁਰੱਖਿਆ ਏਜੰਸੀਆਂ ਦੇ ਨਾਲ ਮਿਲ ਕੇ ਪਾਕਿਸਤਾਨ ਦੇ ਇਸ ਮਨਸੂਬੇ ਨੂੰ ਫੇਲ ਕਰਨ ਦੇ ਲਈ ਗੁਪਤ ਆਧਾਰ ਤੇ ਇੱਕ ਵੱਡੀ ਕਾਰਵਾਈ ਕਰ ਰਹੀ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਇਹ ਡਰੋਨ ਰੋਮੀ ਠਾਕੁਰ, ਦਰਸ਼ਨ ਕੁਮਾਰ ਅਤੇ ਪ੍ਰਦੀਪ ਕੁਮਾਰ ਵੱਲੋਂ ਗਿਆਰਾਂ ਵਜੇ ਦੇ ਕਰੀਬ ਪਿੰਡ ਬਸਾਊ ਬਾੜਮਾ ਦੇ ਬਾਹਰ ਇੱਕ ਸਕੂਲ ਦੇ ਨੇੜੇ ਦੇਖਿਆ ਗਿਆ।
नमस्कार, आप देख रहे हैं I I B news. हम एक बार फिर आज आपके साथ एक बड़ी जानकारी लेकर जो है वो उपस्थित हुए हैं। जानकारी बॉर्डर एरिया से है। जिला पठानकोट के बमियाल सेक्टर में एक बार फिर ड्रोन एक्टिविटी जो है वो सामने आई है। बता दें कि करीब पंद्रह दिन पहले भी इसी क्षेत्र में एक ड्रोन एक्टिविटी सामने आई थी। पंद्रह दिन बीतने के बाद ड्रोन एक्टिविटी फिर सामने आने से पुलिस और सुरक्षा एजेंसियों में इस समय हड़कंप मचा हुआ है। पुलिस की ओर से सूचना के बाद रात से ही पूरे क्षेत्र में नाकाबंदी करते हुए विशेष सर्च ऑपरेशन अभियान जो है वो चलाया जा रहा है। सीमा सुरक्षा बल की ओर से भी पूरे क्षेत्र की घेराबंदी करके चप्पे चप्पे पर तलाशी अभियान लिया जा रहा है, लेकिन अभी तक ड्रोन एक्टिविटी के बारे में कुछ भी साफ नहीं हो चुका है। यहाँ गांव के युवक की ओर से रात को पुलिस को सूचना दी थी कि करीब ग्यारह बजे उसकी ओर से ड्रोन जो है पाकिस्तान की सीमा से भारत में प्रवेश करता हुआ देखा गया था। सूचना के बाद रात ग्यारह बजे से लेकर आज सुबह आठ बजे तक पुलिस, बी एस एफ और अन्य सुरक्षा एजेंसियों की ओर से पूरे क्षेत्र की घेराबंदी करते हुए सर्च ऑपरेशन अभियान चलाया जा रहा है। यहाँ पर शंका जो है, शंका ये व्यक्त की जा रही है कहीं ना कहीं पाकिस्तान की ओर से ड्रग्स की तस्करी के लिए ड्रोन का इस्तेमाल किया जा रहा है। हालांकि अभी तक आधिकारिक तौर पर इसकी कोई पुष्टि नहीं हो पाई है, लेकिन सूत्रों के हवाले से जो जानकारी निकलकर सामने आ रही है, कहीं पुलिस जो है एक बड़े नेटवर्क को ध्वस्त करती हुई दिखाई दे रही है। आप देखते रहें I I B news.
Singh ਮੇਰਾ ਨਾਮ, ਬਸੋ ਬੜਮਾ ਪਿੰਡ ਹੈ ਮੇਰਾ।
ਕੀ ਗੱਲਬਾਤ ਹੋਈ ਹੈ ਰਾਤ ਨੂੰ?
ਰਾਤ ਗਿਆਰਾਂ ਵਜੇ ਡਰੋਨ ਦੇਖੇ।
ਕਿਸ ਸਾਈਡ ਤੋਂ ਆਏ?
ਇੱਧਰ ਪਾਰ ਤੋਂ ਆਇਆ ਸੀ, ਬਾਰਡਰ ਤੋਂ।
ਤੇ ਇੱਧਰ ਨੂੰ ਗਿਆ, ਕਿਲਪਰ ਸਾਈਡ ਨੂੰ ਗਿਆ ਇਹ।
ਕਿੰਨੇ ਕੁ ਵਜੇ ਦਾ ਟਾਈਮ?
ਗਿਆਰਾਂ ਵਜੇ ਦੀ ਗੱਲ ਹੈ, ਗਿਆਰਾਂ ਵਜੇ।
ਇਨਫੋਰਮੇਸ਼ਨ ਦਿੱਤੀ ਤੁਸੀਂ ਰਾਤ ਨੂੰ ਪੁਲਿਸ?
ਇੱਕ ਸੌ ਬਾਰਾਂ ਨੰਬਰ 'ਤੇ ਫੋਨ ਕੀਤਾ ਸੀ ਅਸੀਂ, ਫਿਰ ਰਾਤ ਪੁਲਿਸ ਆਈ ਫਿਰ।
ਠੀਕ ਹੈ।
ਬੀ ਐਸ ਐਫ ਵਾਲੇ ਵੀ ਆਏ ਫਿਰ ਰਾਤ।
ਠੀਕ ਹੈ।
ਹੂੰ।
ਸਰਚ ਆਪਰੇਸ਼ਨ ਚਲਾਇਆ ਇਹਨਾਂ ਨੇ?
ਹਾਂ, ਰਾਤ ਲੱਗੇ ਸੀ। ਰਾਤ ਬਾਰਾਂ ਇੱਕ ਦੋ ਵਜੇ ਤੱਕ ਲੱਗੇ ਰਹੇ ਆ।
ਇਸ ਤੋਂ ਪਹਿਲਾਂ ਵੀ ਕਦੀ ਡਰੋਨ ਐਕਟੀਵਿਟੀ ਹੋਈ ਹੈ ਕਦੀ ਇਸ ਇਲਾਕੇ 'ਚ?
ਹਾਂ, ਹੋਈ, ਕੋਈ ਹਫ਼ਤਾ ਕੁ ਪਹਿਲਾਂ ਆਈ ਸੀ, ਹਫ਼ਤਾ ਕੁ ਪਹਿਲਾਂ ਆਇਆ ਸੀ ਡਰੋਨ।